ਹਾਂਜੀ, ਅੱਜ ਅਸੀਂ ਜਿਹੜੀ ਕਿਰਿਆ ਕਰਨ ਜਾ ਰਹੇ ਹਾਂ ਉਸ ਦਾ ਨਾਮ ਹੈ ਤਾਪ ਦੇ ਸੰਚਾਰ ਦੀ ਚਾਲਣ ਵਿਧੀ ਦਾ ਅਧਿਐਨ ਕਰਨਾ, to study the conduction method of transfer of heat. ਇਹ ਸਾਡੀ ਸੱਤਵੀਂ ਜਮਾਤ ਦੀ ਕਿਰਿਆ ਹੈ। ਇਸ ਕਿਰਿਆ ਨੂੰ ਕਰਨ ਦੇ ਲਈ ਅਸੀਂ ਇੱਕ ਲੋਹੇ ਦੀ ਪੱਤੀ ਲਈ ਹੈ। ਮੈਂ ਇਹ ਕਟਰ, ਲੋਹੇ ਦਾ ਵੱਡਾ ਕਟਰ ਜਿਹੜਾ ਪੱਤੀ ਦੇ ਤੌਰ ਤੇ ਵਰਤ ਰਿਹਾ ਹਾਂ। ਇਸ ਲੋਹੇ ਦੀ ਪੱਤੀ ਉੱਤੇ ਅਸੀਂ ਮੋਮਬੱਤੀ ਦੀ ਸਹਾਇਤਾ ਨਾਲ ਥੋੜ੍ਹੀ ਥੋੜ੍ਹੀ ਦੂਰੀ ਉੱਤੇ ਮੋਮ ਨੂੰ ਪਿਘਲਾ ਕੇ ਉੱਤੇ ਉਹਦੇ ਕਿੱਲ ਲਗਾ ਲਏ ਹਨ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਕੁਝ ਇੱਟਾਂ ਹਨ। ਇਸ ਇੱਟਾਂ ਦੇ ਨਾਲ ਆਪਾਂ ਇਹਨੂੰ ਸਪੋਰਟ ਕਰਾਂਗੇ। ਇਹਨਾਂ ਇਸ ਲੋਹੇ ਦੀ ਪੱਤੀ ਨੂੰ ਕੁਝ ਇਸ ਤਰ੍ਹਾਂ ਅਸੀਂ ਸਪੋਰਟ ਕਰਨਾ ਹੈ। ਔਰ ਉਸ ਤੋਂ ਬਾਅਦ ਅਸੀਂ ਜਿਹੜਾ ਇਹ ਸਪਿਰਟ ਲੈਂਪ ਹੈ, ਸਪਿਰਟ ਲੈਂਪ ਵੀ ਲਿਆਇਆ ਸੀ। ਸਪਿਰਟ ਲੈਂਪ ਦੇ ਰਾਹੀਂ ਅਸੀਂ ਇਸ ਪੱਤੀ ਨੂੰ ਇਸ ਸਿਰੇ ਤੋਂ ਗਰਮ ਕਰਾਂਗੇ। ਸੋ ਇਹ ਸਿਰਾ ਪੱਤੀ ਦੀ ਦਾ ਗਰਮ ਹੋਏਗਾ, ਤੋਂ ਆਪਾਂ ਆਬਜ਼ਰਵੇਸ਼ਨ ਕਰਨੀ ਹੈ ਕੀ ਹੁੰਦਾ ਹੈ। ਇਹ ਥੋੜ੍ਹੀ ਲੰਬੀ ਕਿਰਿਆ ਹੈ। ਸੋ ਇਹਨੂੰ ਆਪਾਂ ਸਪਿਰਟ ਲੈਂਪ ਨੂੰ ਔਨ ਕਰਕੇ, ਜਲਾ ਕੇ, ਬਾਲ ਕੇ ਇਹਦੇ ਹੇਠਾਂ ਰੱਖਾਂਗੇ। ਸੋ ਪੱਤੀ ਦਾ ਇਹ ਸਿਰਾ ਗਰਮ ਕਰ ਰਹੇ ਹਾਂ ਅਸੀਂ, ਤੁਸੀਂ ਦੇਖਣਾ ਹੈ ਬੇਟਾ। ਹਾਂਜੀ, ਸਭ ਤੋਂ ਪਹਿਲਾਂ ਕਿੱਲ ਥੱਲੇ ਡਿੱਗੀ। ਕਿਹੜੀ ਕਿੱਲ ਥੱਲੇ ਡਿੱਗੀ? ਜਿਹੜੀ ਜਿਸ ਸਾਈਡ ਜਿਹੜਾ ਪਾਸਾ ਪੱਤੀ ਦਾ ਗਰਮ ਹੋ ਰਿਹਾ ਸੀ ਉਸ ਪਾਸੇ ਵਾਲੀ ਕਿੱਲ ਕਿਉਂ ਡਿੱਗੀ? ਕਿਉਂਕਿ ਉਹਦਾ ਮੋਮ ਪਿਘਲ ਗਿਆ। ਉਹਦਾ ਮੋਮ ਕਿਉਂ ਪਿਘਲਿਆ? ਕਿਉਂਕਿ ਇਹ ਪੱਤੀ ਗਰਮ ਹੋ ਗਈ ਸੀ। ਪਰ ਸਾਡੇ ਕੋਲ ਬੇਟਾ ਜਿਹੜਾ ਇਹ ਕਿੱਲ ਥੱਲੇ ਨਹੀਂ ਡਿੱਗਿਆ ਹਜੇ, ਇਹਦਾ ਮਤਲਬ ਕੀ ਆ? ਇਹਦਾ ਮੋਮ ਹਜੇ ਨਹੀਂ ਪਿਘਲਿਆ। ਕਿਉਂ ਨਹੀਂ ਪਿਘਲਿਆ ਇਹਦਾ ਮੋਮ ਹਜੇ? ਕਿਉਂਕਿ ਇਹ ਇੱਥੋਂ ਇਸ ਇਹ ਭਾਗ ਜਿਹੜਾ ਪੱਤੀ ਦਾ ਹਜੇ ਗਰਮ ਨਹੀਂ ਹੋਇਆ। ਦੂਜਾ ਕਿੱਲ ਡਿੱਗਿਆ, ਹੁਣ ਇਸ ਦੂਜਾ ਕਿੱਲ ਵੀ ਉਹਦੇ ਨਾਲ ਦਾ ਡਿੱਗਿਆ, ਇਹ ਕਿੱਲ ਨਹੀਂ ਡਿੱਗਿਆ, ਨਾ ਇਹ ਡਿੱਗਿਆ। ਠੀਕ ਆ। ਇਹਦਾ ਮਤਲਬ ਸਾਡਾ ਤਾਪ ਜਿਹੜਾ ਹੈ ਉਹ ਕੀ ਹੋ ਰਿਹਾ ਹੈ? ਤਾਪ ਗਰਮ ਵਾਲੇ ਭਾਗ ਤੋਂ, ਗਰਮ ਸਿਰੇ ਤੋਂ ਠੰਡੇ ਸਿਰੇ ਵੱਲ ਸੰਚਾਰ ਸੰਚਾਰ ਕਰ ਰਿਹਾ ਹੈ ਜਾਂ ਜਾ ਰਿਹਾ ਹੈ। ਠੀਕ ਆ। ਸੋ ਆਪਾਂ ਅੱਗੇ ਦੇਖਾਂਗੇ, ਦੇਖੋ ਅੱਗੇ ਹੌਲੀ ਹੌਲੀ ਸਾਡਾ ਬਾਕੀ ਵੀ ਕਿੱਲਾਂ ਡਿੱਗਣਗੀਆਂ। ਤੁਸੀਂ ਦੱਸ ਸਕਦੇ ਹੋ ਹੁਣ ਕਿਹੜੀ ਕਿੱਲ ਡਿੱਗੇਗੀ ਪਹਿਲਾਂ? ਹੱਥ ਥੋੜਾ ਦੂਰੋਂ ਇਸ਼ਾਰਾ ਕਰਕੇ ਦੱਸੋ ਇੱਕ ਵਿਦਿਆਰਥੀ। ਹਾਂ, ਇਹ ਨੰਬਰ ਜਿਹੜੀ ਤੀਜੇ ਨੰਬਰ ਵਾਲੀ ਇਧਰੋਂ ਜਿਹੜੀ ਹੁਣ ਪਹਿਲੇ ਨੰਬਰ ਦੀ ਹੈ, ਕਿਉਂਕਿ ਦੋ ਡਿੱਗ ਚੁੱਕੀਆਂ। ਸੋ ਇਹ ਵਾਲੀ ਕਿੱਲ ਸਾਡੀ ਪਹਿਲਾਂ ਡਿੱਗੇਗੀ, ਵਿਦਿਆਰਥੀ ਇਹ ਕਹਿ ਰਹੇ ਹਨ। ਦੇਖਦੇ ਹਾਂ ਆਪਾਂ।
ਸੋ ਤਾਪ ਦਾ ਸੰਚਾਰ ਹੋ ਰਿਹਾ ਹੈ ਗਰਮ ਸਿਰੇ ਤੋਂ ਠੰਡੇ ਸਿਰੇ ਵੱਲ। ਅਸੀਂ ਸਿੱਟਾ ਇਹ ਕੱਢਿਆ ਹੁਣ ਤੱਕ ਦੋ ਕਿੱਲਾਂ ਦੇ ਡਿੱਗਣ ਤੋਂ ਤਾਪ ਦਾ ਸੰਚਾਰ ਹੁੰਦਾ ਹੈ ਠੋਸਾਂ ਦੇ ਵਿੱਚ, ਠੀਕ ਹੈ। ਇਹ ਸਾਡੇ ਤਾਪ ਦੇ ਸੰਚਾਰ ਦੀ ਚਾਲਣ ਵਿਧੀ ਹੈ, conduction method of transfer of heat. ਜਿਹੜਾ ਹੀਟ ਜਿਹੜੀ ਹੈ, ਤਾਪ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ ਹੈ, ਉਹ ਤਿੰਨ ਵਿਧੀਆਂ ਰਾਹੀਂ ਜਾਂਦਾ ਹੈ। ਆਪਾਂ ਪੜ੍ਹਿਆ ਸੀ ਚਾਲਣ ਵਿਧੀ ਕੰਡਕਸ਼ਨ ਮੈਥਡ, ਸੰਵਹਿਣ ਵਿਧੀ ਕਨਵੈਕਸ਼ਨ ਮੈਥਡ ਐਂਡ ਵਿਕਰਨ ਵਿਧੀ ਰੇਡੀਏਸ਼ਨ ਮੈਥਡ। ਇਹ ਸਾਡਾ ਕਿਹੜਾ ਹੈ? ਚਾਲਣ ਵਿਧੀ ਹੈ, ਕੰਡਕਸ਼ਨ ਮੈਥਡ ਹੈ ਸਾਡਾ, ਠੀਕ ਹੈ। ਔਰ ਇਹਦੇ ਵਿੱਚ ਸਾਡੇ ਕੋਲ ਤਾਪ ਜਿਹੜਾ ਹੈ ਗਰਮ ਸਿਰੇ ਤੋਂ ਦੂਜੇ ਠੰਡੇ ਸਿਰੇ ਵੱਲ ਸੰਚਾਰ ਕਰ ਰਿਹਾ ਹੈ, ਠੀਕ ਹੈ। ਹੁਣ ਦੇਖੋ ਧਿਆਨ ਨਾਲ, ਇਹ ਵਾਲੀ ਜਿਹੜੀ ਕਿੱਲ ਕਦੋਂ ਡਿੱਗਦੀ ਆ। ਹੌਲੀ ਹੌਲੀ ਪੱਤੀ ਜਿਹੜੀ ਆ ਉਹ ਗਰਮ ਹੋ ਰਹੀ ਆ, ਜ਼ਿਆਦਾ ਗਰਮ ਹੋ ਰਹੀ ਆ। ਤੁਸੀਂ ਇਹਦੇ ਥੱਲੇ ਫੋਕਸ ਕਰਕੇ ਦੇਖ ਸਕਦੇ ਹੋ। ਇਹਦੇ ਤੇ ਫੋਕਸ ਰੱਖਣਾ ਹੈ ਆਪਾਂ, ਸਪੀਡ ਲੈਂਪ ਵੀ ਵਿੱਚ ਆਵੇ ਤੇ ਸਾਰੇ ਤਿੰਨੇ ਕਿੱਲਾਂ ਵੀ ਵਿੱਚ ਆਉਣ। ਹਾਂਜੀ, ਨੈਕਸਟ ਕਿੱਲ ਸਾਡੀ ਡਿੱਗੀ। ਸੋ ਸਾਡੇ ਕੋਲ ਤਾਪ ਜਿਹੜਾ ਹੈ ਗਰਮ ਸਿਰੇ ਤੋਂ ਠੰਡੇ ਸਿਰੇ ਵੱਲ ਸੰਚਾਰ ਕਰ ਰਿਹਾ ਹੈ। ਇਸੇ ਤਰ੍ਹਾਂ ਬੇਟਾ ਅਗਲੀਆਂ ਕਿੱਲਾਂ ਵੀ ਸਾਡੀਆਂ ਡਿੱਗ ਜਾਣੀਆਂ ਹੈ। ਸੋ ਆਪਾਂ ਇਹ ਤੋਂ ਉਨੀ ਦੇਰ ਜਿਹੜੇ ਕਿੱਲਾਂ ਡਿੱਗਣਗੀਆਂ, ਆਪਾਂ ਇਹ ਸਿੱਟਾ ਕੱਢਦੇ ਹਾਂ ਕਿ ਜਿਹੜਾ ਤਾਪ ਦਾ ਸੰਚਾਰ ਹੈ, ਠੀਕ ਹੈ। ਔਰ ਦੂਜਾ ਇਹਦੇ ਵਿੱਚ ਜਿਹੜਾ ਮਾਧਿਅਮ ਗਰਮ ਹੋ ਰਿਹਾ ਹੈ, ਜਿਹੜੀ ਵਸਤੂ ਗਰਮ ਹੋ ਰਹੀ ਹੈ, ਉਹਦੇ ਵਿੱਚ ਕਣਾਂ ਦੀ ਗਤੀ ਨਹੀਂ ਹੁੰਦੀ। ਉਹਦੇ ਵਿੱਚ ਕਣਾਂ ਦੀ ਗਤੀ ਨਹੀਂ ਹੁੰਦੀ, ਉਹਦੇ ਪਾਰਟੀਕਲ ਜਿਹੜੇ ਉਹ ਮੂਵ ਨਹੀਂ ਕਰਦੇ। ਤੁਸੀਂ ਦੇਖ ਰਹੇ ਹੋ ਬੇਟਾ, ਲੋਹੇ ਦੇ ਪਾਰਟੀਕਲਸ ਮੂਵ ਥੋੜਾ ਕਰ ਰਹੇ ਆ, ਉਹ ਅੰਦਰੋਂ ਆਪਣੀ ਐਨਰਜੀ ਲੈ ਕੇ, ਗਰਮ ਹੋ ਕੇ, ਤਾਪ ਲੈ ਕੇ ਅੱਗੇ ਆਪਣੀ ਹੀਟ ਟ੍ਰਾਂਸਫਰ ਕਰ ਰਹੇ ਆ, ਠੀਕ ਆ, without movement of actual movement of the particles of the substance, ਠੀਕ ਹੈ, ਵਿਚ is heating. ਜਿਹੜਾ ਗਰਮ ਹੋ ਰਿਹਾ ਹੈ ਪਦਾਰਥ, ਉਹਦੀ ਕਣਾਂ ਦੀ ਅਸਲ ਗਤੀ ਕੀਤੇ ਬਿਨਾਂ ਹੀ ਚਾਲਣ ਵਿਧੀ ਵਿੱਚ ਜਿਹੜਾ ਹੈ ਉਹ ਗਰਮ ਜਗ੍ਹਾ ਤੋਂ ਠੰਡੀ ਜਗ੍ਹਾ ਵੱਲ ਸਾਡੇ ਕੋਲ ਜਿਹੜਾ ਹੈ ਪਦਾਰਥ ਗਰਮ ਹੁੰਦਾ ਹੈ। ਤਾਪ ਦਾ ਸੰਚਾਰ ਗਰਮ ਜਗ੍ਹਾ ਤੋਂ ਠੰਡੀ ਜਗ੍ਹਾ ਵੱਲ ਹੁੰਦਾ ਹੈ, ਗਰਮ ਸਿਰੇ ਤੋਂ ਠੰਡੇ ਸਿਰੇ ਵੱਲ। ਹਾਂਜੀ, ਚਲੋ, ਸੋ ਐਕਟੀਵਿਟੀ ਸਾਡੀ ਇੱਕ ਕਿੱਲ ਰਹਿਣ ਦਿੰਦੇ ਆਪਾਂ। ਸੋ ਇਧਰੋਂ ਪਹਿਲੀ ਕਿੱਲ, ਦੂਜੀ, ਤੀਜੀ। ਸੋ ਇਹ ਸਾਡੀ ਐਕਟੀਵਿਟੀ ਤਾਪ ਦੀ ਤਾਪ ਦੇ ਸੰਚਾਰ ਦੀ ਚਾਲਣ ਵਿਧੀ ਦਾ ਅਧਿਐਨ ਕਰਨਾ। ਧੰਨਵਾਦ।